ਬਾਬਾ ਸਾਹਿਬ ਅੰਬੇਡਕਰ ਜੀ ਦੇ ਅਪਮਾਨ ਕਰਨ ਵਾਲੇ BJP ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਅੰਮ੍ਰਿਤਸਰ ਵਿਖੇ BJP ਦਫ਼ਤਰ ਦੇ ਬਾਹਰ ਵਾਲਮੀਕੀ ਸਮਾਜ ਦੇ ਆਗੂਆਂ ਵੱਲੋਂ ਪੁਤਲਾ ਫੂਕਿਆ ਗਿਆ। ਇਸ ਰੋਸ ਪ੍ਰਦਰਸ਼ਨ ਦੌਰਾਨ ਅਮਿਤ ਸ਼ਾਹ ਮੁਰਦਾਬਾਦ ਦੇ ਨਾਅਰੇ ਲੱਗੇ।
अभी एक फैशन हो गया है, आम्बेडकर, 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 आम्बेडकर। इतना नाम अगर भगवान का लेते तो सात जन्मों तक स्वर्ग मिल जाता।
वाल्मीकि शक्ति अमर है! वाल्मीकि शक्ति अमर है! मनुवाद से आजादी! मनुवाद से आजादी! RSS से ਆਜ਼ਾਦੀ!
ਅੱਜ ਜਿਹੜਾ BJP ਦਫ਼ਤਰ ਦੇ ਬਾਹਰ ਅੰਮ੍ਰਿਤਸਰ ਵਿਖੇ ਪਹਿਲਾਂ ਪੁਤਲਾ ਫੂਕਿਆ ਗਿਆ ਵਾ, ਕੀ ਕਾਰਨ ਜਿਹੜਾ ਪੁਤਲਾ ਫੂਕਿਆ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ ਜੀ। ਜਿੱਦਾਂ ਕਿ ਤੁਸੀਂ ਜਾਣਦੇ ਜੇ ਕਿ ਸੰਸਦ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਬਿਆਨ ਦਿੱਤਾ, ਉਹਦੇ 'ਚ ਪੂਰੇ ਐਸਸੀ ਸਮਾਜ 'ਚ ਔਰ ਹਰ ਉਹ ਇਨਸਾਨ ਜਿਹੜਾ ਅੰਬੇਦਕਰਵਾਦ 'ਚ ਵਿਸ਼ਵਾਸ ਕਰਦਾ, ਉਹਦੇ ਮਨ 'ਚ ਭਾਰੀ ਰੋਸ ਹੈਗਾ। ਬਾਰ-ਬਾਰ ਕਵਾਂਗੇ ਜੀ ਕਿ भारत में अगर रहना होगा, ਜੈ ਭੀਮ ਕਹਿਣਾ होगा। ਔਰ ਅੰਬੇਦਕਰ ਇੱਕ ਵਿਚਾਰਧਾਰਾ ਹੈਗੀ ਆ। ਬਾਬਾ ਸਾਹਿਬ ਅੰਬੇਦਕਰ ਜੀ ਜਦੋਂ ਸਾਡੇ ਦੇ ਵਿੱਚੋਂ ਸਰੀਰਕ ਤੌਰ ਤੇ ਚਲੇ ਗਏ, ਅੱਜ ਅੰਬੇਦਕਰ ਦਾ ਮਤਲਬ ਜਦੋਂ ਲੈਂਦੇ ਆ, ਉਹ ਵਿਚਾਰਧਾਰਾ ਜਿਹੜੀ ਬਰਾਬਰੀ ਦੀ ਹੈ, ਇਕੁਐਲਿਟੀ ਦੀ ਹੈ, ਸਮਾਨਤਾ ਦੀ ਆ, ਜਿਹੜੀ ਬਿਨਾਂ ਕਿਸੇ ਲਿੰਗ ਭੇਦ, ਜਾਤ, ਰੰਗ ਦੇ ਭੇਦ ਦੇ ਬਿਨਾਂ ਸਭ ਦੇ ਬਰਾਬਰ ਦੇ ਅਧਿਕਾਰ ਜਿਹੜੇ ਆ ਪਲੇਟਫਾਰਮ ਮੁਹੱਈਆ ਕਰਦੀ ਆ। 50% ਮਾਂ ਜਨਨੀ ਨੂੰ ਉਸ ਜਗ੍ਹਾ ਤੇ ਪਹੁੰਚਾਉਂਦੀ ਆ, ਜਿਹਦੇ 26 ਜਨਵਰੀ 1950 ਤੋਂ ਪਹਿਲਾਂ ਪੂਰੇ ਰਸਤੇ ਬੰਦ ਹੈਗੇ ਸਨ। ਬਾਰ-ਬਾਰ ਬੇਨਤੀ ਕਰਾਂਗੇ ਜੀ, ਅੰਬੇਦਕਰ ਇੱਕ ਵਿਚਾਰਧਾਰਾ ਵਾ, ਪਰ ਤੜੀਪਾਰ ਨੂੰ ਕੀ ਪਤਾ, ਅਨਪੜ੍ਹ ਗੁਜਰਾਤ ਦੇ ਤੜੀਪਾਰ ਨੂੰ ਕੀ ਪਤਾ ਕਿ ਬਾਬਾ ਸਾਹਿਬ ਅੰਬੇਦਕਰ ਕੌਣ ਨੇ। ਬਾਬਾ ਸਾਹਿਬ ਅੰਬੇਦਕਰ ਤੇ ਸੰਵਿਧਾਨ ਜਿਸ ਤੋਂ ਇਹ ਬਣੇ ਨੇ ਮੰਤਰੀ, ਇਸ ਸੰਵਿਧਾਨ ਤੇ ਲੋਕਤੰਤਰਿਕ ਤਾਕਤ ਤੋਂ ਹੀ ਇਹ ਉਸ ਜਗ੍ਹਾ ਤੇ ਪਹੁੰਚੇ ਨੇ। ਬਾਰ-ਬਾਰ ਬੇਨਤੀ ਕਰਾਂਗੇ ਜੀ ਬਾਬਾ
ਜਿਹੜੇ ਇਹ ਬਿਆਨ ਦਿੱਤੇ ਆ, ਕੀ ਮਨਸ਼ਾ ਨਾਲ ਦਿੱਤੇ ਹੋਣਗੇ ਕੋਈ?
ਮਨਸ਼ਾ ਉਹੀ ਹੈ ਜੀ, ਜਿਹੜੇ ਅੰਦਰ ਮਨ 'ਚ ਤੁਲਸੀਦਾਸ ਹੈਗਾ, ਮਨੁ ਸਮ੍ਰਿਤੀ ਹੈਗੀ ਆ, ਡੋਲ ਗਵਾਰ ਸ਼ੂਦਰ ਪਸ਼ੂ ਨਾਰੀ ਸਕਲ ਤਾੜਨ ਕੇ ਅਧਿਕਾਰੀ, ਜੋ ਇਹਨਾਂ ਦੀ ਇੱਛਾ ਵਾ। ਪੂਰਾ ਐਸਸੀ ਸਮਾਜ, BC OBC ਸਮਾਜ ਇਕਜੁੱਟ ਹੋ ਕੇ ਇਹਨਾਂ ਨੂੰ 400 ਸੀਟਾਂ ਤੋਂ ਥੱਲੇ ਰੱਖਣ 'ਚ ਕਾਮਯਾਬ ਹੋਇਆ। ਅਸਲ 'ਚ ਸੰਵਿਧਾਨ ਨੂੰ ਬਦਲਣ ਦੀ ਮਨਸ਼ਾ ਜਿਹੜੀ ਨਾਗਪੁਰ ਦੀ ਹੈ, ਉਹ ਬਹੁਤ 100-100 ਸਾਲਾਂ ਤੋਂ ਉੱਪਰ ਦੀ ਬਣੀ ਪਈ ਹੈ, ਥਿੰਕ ਟੈਂਕ ਦਾ ਪ੍ਰੋਗਰਾਮ। ਪਰ ਹੌਲੀ ਹੌਲੀ ਇਹਨਾਂ ਦੀ ਕੋਸ਼ਿਸ਼ ਹੈਗੀ ਆ ਕਿ ਮਨੂ ਸਮ੍ਰਿਤੀ ਲਿਆਂਦੀ ਜਾਵੇ। ਅੱਜ ਸਾਡੇ ਰਹਿਬਰ ਗੋਡ ਆਫ ਰਾਈਟਸ ਦੇ ਬਾਰੇ ਮਾੜਾ ਬੋਲਿਆ, ਕੱਲ੍ਹ ਨੂੰ ਸਾਡੇ ਐਸਸੀ ਇਸ਼ਟਾਂ ਦੇ ਬਾਰੇ ਵੀ ਇਹ ਮਾੜਾ ਬੋਲਣਗੇ। ਉਸ ਤੋਂ ਪਹਿਲਾਂ ਸਮਾਜ ਇਕਜੁੱਟ ਹੋਵੇ। ਸਮਾਜ ਹੈਗਾ ਇਕਜੁੱਟ ਹੈ, ਪੂਰੇ ਫੇਸਬੁੱਕ ਪਰ ਕਸ਼ਮੀਰ ਤੋਂ ਕੰਨਿਆ ਕੁਮਾਰੀ ਹਰ ਵਰਗ, ਅੱਜ ਪਾਸਟਰ ਸਾਹਿਬ ਨਾਲ ਖੜੇ ਨੇ, ਹਰ ਵਰਗ ਜਿਹੜਾ ਵਾ ਉਹ ਆਪਣਾ ਰੋਸ ਜਤਾ ਰਿਹਾ ਵਾ। ਪਰ ਬਾਰ-ਬਾਰ ਕਵਾਂਗੇ, ਅੰਬੇਦਕਰ का अपमान नहीं सहेगा भारਤ ਦੇਸ਼ ਮਹਾਨ। ਅੰਬੇਦਕਰ ਇੱਕ ਵਿਚਾਰਧਾਰਾ ਹੈਗੀ ਆ, ਅੰਬੇਦਕਰ ਇੱਕ ਨਾਮ ਤੋਂ ਵੱਧ ਕੇ ਹੈਗਾ, ਉਹ ਬ੍ਰਾਂਡ ਹੈਗਾ ਜਿਹੜਾ ਲੇਬਰ ਰਾਈਟਸ ਤੋਂ ਲੈ ਕੇ, ਵੂਮਨ ਰਾਈਟਸ ਤੋਂ ਲੈ ਕੇ ਹਰ ਕਿਸੇ ਦਲਿਤਾਂ ਦੇ ਦਰਵਾਜ਼ੇ ਜਿਹੜੇ ਖੁੱਲ੍ਹੇ ਆ ਉਹ ਬਾਬਾ ਸਾਹਿਬ ਕਰਕੇ। ਪਾਣੀ ਪੀਣ ਦਾ ਅਧਿਕਾਰ ਵੀ ਬਾਬਾ ਸਾਹਿਬ ਨੇ ਦਿੱਤਾ। ਇਹ ਹਾਲਾਤ ਨੇ ਇੱਥੋਂ ਤੱਕ ਪਹੁੰਚਾਉਣ ਵਾਲੇ ਰਹਿਬਰ ਨੂੰ ਇਹ ਕਹਿੰਦੇ ਈਸ਼ਵਰ ਨਹੀਂ ਹੈ, ਉਹ ਸਾਡੇ ਲਈ ਗੋਡ ਆਫ ਰਾਈਟਸ ਨੇ। ਜੈ ਵਾਲਮੀਕੀ ਜੀ, ਜੈ ਭੀਮ, ਜੈ।